ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਬਾਈ ਜੀ, ਇਹ ਆਪਣੇ ਵੀਰ ਆ, ਮੋਮਸ ਦੀ ਰੇਹੜੀ ਲਾਉਂਦੇ ਆ, ਸਪਰਿੰਗ ਰੋਲ, ਮੋਮਸ, ਬਹੁਤ ਵਧੀਆ ਸਵਾਦਿਸ਼ਟ ਚੀਜ਼ ਬਣਾਉਂਦੇ ਆ ਟੂਲ ਪਲਾਜ਼ੇ 'ਤੇ। ਅਤੇ ਬਹੁਤ ਸਫਾਈ ਵਾਲਾ ਕੰਮ ਆ ਬਾਈ ਜੀ, ਕੋਈ ਇਹ ਨਹੀਂ ਹੈਗਾ ਕੋਈ ਮੱਖੀ ਤੱਕ ਨਹੀਂ ਫੜਕਣ ਦਿੰਦੇ, ਜਿੱਦਾਂ ਕਿ ਇੰਨੀ ਕੁ ਸਫਾਈ ਰੱਖਦੇ ਆ ਨਾ ਬਾਈ ਜੀ। Punjabi ਵੀਰ ਆ, ਕੋਈ ਇਹ ਨਹੀਂ ਹੈਗਾ ਕੋਈ ਬਿਹਾਰੀ ਆ ਜਾਂ ਕੋਈ ਹੋਰ ਆ, ਨਹੀਂ, Punjabi ਵੀਰ ਆ ਬਾਈ ਜੀ, ਸਫਾਈ ਵਾਲਾ ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ। ਅਤੇ ਜ਼ਰੂਰ ਬਾਈ ਜੀ ਆਦੇ ਨਾ ਵੀਰਾਂ ਦੀ, ਆਦੇ Punjabi ਵੀਰਾਂ ਦੀ ਸਾਥ ਦਿਆ ਕਰੋ ਬਾਈ। ਆ ਦੇਖੋ, ਟੂਲ ਪਲਾਜਾ ਜਲੰਧਰ ਰੋਡ ਜਗਰਾਉਂ ਨੂੰ ਚੱਲਦਾ ਜਿਹੜਾ, ਬਿਲਕੁਲ ਟੂਲ ਪਲਾਜ਼ੇ ਦੇ ਉੱਪਰ ਰੇਹੜੀ ਆ। ਅਤੇ ਬਾਈ ਜੀ, ਉਹਨਾਂ ਦਾ ਬਿਲਕੁਲ ਮੋਬਾਇਲ ਨੰਬਰ ਲਿਖਿਆ ਹੋਇਆ, ਜਿਹੜੇ ਲਾਗੇ ਛਾਗੇ ਦੇ ਵੀਰ ਕੋਈ ਵੀ ਆ, ਫੋਨ ਵੀ ਕਰ ਸਕਦੇ ਉਹਨਾਂ ਨੂੰ। ਕੋਈ ਆਪਣਾ ਜਿੱਦਾਂ ਕਿ ਪਹਿਲਾਂ ਫੋਨ ਕਰਕੇ ਆਰਡਰ ਤੁਸੀਂ ਦੇ ਸਕਦੇ ਹੋ, ਬਾਈ ਸਾਨੂੰ ਆਹ ਸਪਰਿੰਗ ਰੋਲ ਚਾਹੀਦੇ ਆ, ਮੋਮਸ ਚਾਹੀਦੇ ਆ। ਅਤੇ ਜ਼ਰੂਰ ਬਾਈ ਜੀ ਮਦਦ ਕਰਿਆ ਕਰੋ ਆਪਣੇ Punjabi ਵੀਰ ਦੀ, ਸਾਥ ਦਿਆ ਕਰੋ। ਅਤੇ ਜਦੋਂ ਇੱਕ ਪਾਸੋਂ ਆਪਾਂ ਕਹਿੰਦੇ Punjabi ਕੰਮ ਨਹੀਂ ਕਰਦੇ, ਜੇ Punjabi ਕੰਮ ਕਰਦੇ ਆ ਤਾਂ ਆਪਾਂ ਸਾਥ ਨਹੀਂ ਦਿੰਦੇ। ਬਾਈ ਜੀ, ਸਾਥ ਜ਼ਰੂਰ ਦਿਆ ਕਰੋ। ਬਾਈ ਜੀ, ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ। ਧੰਨਵਾਦ, ਜਿਉਂਦੇ ਵਸਦੇ ਰਹੋ।